ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਬੀੜ ਬੱਧਨੀ ਦੇ ਵਿੱਚ। ਬੀੜ ਬੱਧਨੀ, ਬੱਧਨੀ ਕਲਾਂ, ਇਹ ਆਪਸ ਦੇ ਵਿੱਚ ਦੋਵੇਂ ਗਵੰਡੀ ਪਿੰਡ ਆ, ਪਰ ਬੀੜ ਜਿਹੜਾ ਬੱਧਨੀ ਆ ਉਹ ਰਹਿ ਜਾਂਦਾ ਥੋੜਾ ਜਿਹਾ ਲੋਪੋ ਵਾਲੇ ਕੱਟ ਤੋਂ ਅੱਗੇ ਆ ਕੇ, ਤੇ ਜਿਹੜਾ ਬੱਧਨੀ ਕਲਾਂ ਪਿੰਡ ਆ ਉਹ ਲੋਪੋ ਵਾਲੇ ਕੱਟ ਤੋਂ ਪਿੱਛੇ ਰਹਿ ਜਾਂਦਾ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਕ ਆ, ਪ੍ਰੋਪਰ ਰਿਕਾਰਡ ਸੀਮਨ ਵਾਲੇ ਜਾਨਵਰ ਬਾਈ ਉਹਨਾਂ ਦੇ ਘਰੇ ਬਰੀਡ ਤਿਆਰ ਕੀਤੀ ਹੋਈ ਆ। ਮਿੱਤਰੋ, ਉਹਨਾਂ ਬਰੀਡ ਦੇ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਜਿਹੜੀ ਵੇਚਣੀ ਲਾਈ ਆ ਪਰਿਵਾਰ ਨੇ। ਮਿੱਤਰੋ, ਇਹ ਪਹਿਲਾ ਸੂਆ ਝੋਟੀ ਆ, ਸੂਣ ਦੇ ਵਿੱਚ ਹਜੇ ਕਰਮਾਂ ਵਾਲੀ ਦੇ ਇਹਦੇ ਦਸ ਦਿਨ ਗਿਣਤੀ ਮੁਤਾਬਕ ਕਾਗਜ਼ੀ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ। ਸੱਤਰ ਪੰਜ ਸਤੱਤਰ ਦੀ ਇਹ ਆਪ ਆ ਮਿੱਤਰੋ। ਅੱਗੇ ਜਿਹੜਾ ਇਹਨੂੰ ਸੀਮਨ ਲੱਗਿਆ ਹੋਇਆ ਉਹ ਵੀ ਜਿਹੜਾ ਬਲੀ ਬੱਧਨੀ ਵਾਲਾ ਉਹਦਾ ਲੱਗਾ ਹੋਇਆ ਇਹਨੂੰ, ਤੇ ਤਿੰਨ ਕੁ ਸਾਲ ਦੇ ਆਸੇ ਕਾਸੇ ਜੇ ਕਰਕੇ ਇਹਦੀ ਕਰਮਾਂ ਵਾਲੀ ਦੀ ਉਮਰ ਆ। ਮਿੱਤਰੋ, ਤੋਰ ਦਿਓ ਬਾਪੂ ਜੀ, ਖੋਲ ਦਿਓ ਇਹਨੂੰ। ਸੋਹਣਾ ਜਿਹੜਾ ਇਹਦਾ ਹਵਾਨਾ ਵਾ, ਸੋਹਣੀ ਇਹਦੀ ਬਰੀਕੀ ਆ ਕਰਮਾਂ ਵਾਲੀ ਦੀ। ਲੇਵਾ ਇਹਨੇ ਦਸਾਂ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸੋਹਣਾ ਮਜ਼ਬੂਤ ਤੇ ਖੁੱਲਾ ਡੁੱਲਾ ਤਿਆਰ ਕਰ ਜੂਗੀ ਬਾਈ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਜਿਹੜਾ ਸਕਰੀਨ ਤੇ ਲਾਉਂਗਾ, ਉਸ ਨੰਬਰ ਤੇ ਤੁਸੀਂ ਕਰਿਆ ਜੇ, ਤੇ ਬਾਕੀ ਜਾਣਕਾਰੀ ਤੁਸੀਂ ਫੋਨ ਦੇ ਉੱਤੇ ਤੈਅ ਕਰਕੇ ਲੈ ਲਿਆ ਜੇ ਬਾਈ ਹੁਣਿਆਂ ਤੋਂ, ਕਿਉਂਕਿ ਬਾਈ ਹੁਣੀ ਆਪ ਕਿਸੇ ਜ਼ਰੂਰੀ ਰੁਝੇਵੇਂ ਘਰ ਦੇ ਕੰਮ ਦੇ ਵਿੱਚ ਬਾਹਰ ਗਏ ਹੋਏ ਸੀ, ਪਰ ਮੇਰਾ ਇੱਧਰ ਦਾ ਰੂਟ ਸੀ, ਫਿਰ ਇਸ ਕਰਕੇ ਆਪਾਂ ਇਹਨੂੰ ਕਵਰ ਕਰਕੇ ਚੱਲੇ ਆ। ਤੁਹਾਨੂੰ ਤਸਵੀਰਾਂ ਜਿਹੜੀਆਂ ਇਹਦੀਆਂ ਦਿਖਾ ਜਾਵਾਂਗੇ ਮਿੱਤਰੋ। ਰੇਟ ਇਹਦਾ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ, ਕਿਉਂਕਿ ਹਜੇ ਝੋਟੀ ਕੱਚੀ ਆ, ਦਸਾਂ ਦਿਨਾਂ ਨੂੰ ਝੋਟੀ ਕੁਛ ਦੀ ਕੁਛ ਥੱਲੋਂ ਹੋਰ ਵੀ ਬਣ ਸਕਦੀ ਆ, ਤੇ ਇਸ ਕਰਕੇ ਜਿਹੜਾ ਇਹਦਾ ਰੇਟ ਆ ਉਹ ਮਾਲਕਾਂ ਨੇ ਹਜੇ ਪੈਂਡਿੰਗ ਰੱਖਿਆ ਵਾ, ਉਹ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ ਮਿੱਤਰੋ। ਇਹ ਝੋਟੀ ਜਿਹੜੀ ਖੜੀ ਹੋਈ ਆ ਬੀੜ ਬੱਧਨੀ ਪਿੰਡ ਦੇ ਵਿੱਚ ਬਾਈ ਗੁਰਮੁਖ ਦੇ ਕੋਲੇ ਝੋਟੀ ਖੜੀ ਹੋਈ ਆ, ਘਰੇਲੂ ਪਰਿਵਾਰ ਦੇ ਘਰੇ ਖੜੀ ਹੋਈ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਨੋਟ ਕਰ ਲਓ, ਚੁਰਾਨਵੇਂ ਸੱਤ ਸੌ ਤਿਰਾਸੀ ਤੀਹ ਨੌ ਸੌ ਪੈਂਹਠ, ਚੁਰਾਨਵੇਂ ਸੱਤ ਸੌ ਤਿਰਾਸੀ ਤੀਹ ਨੌ ਸੌ ਪੈਂਹਠ, ਚੁਰਾਨਵੇਂ ਸੱਤ ਸੌ ਤਿਰਾਸੀ ਤੀਹ ਨੌ ਸੌ ਪੈਂਹਠ ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਤੁਸੀਂ ਕਰਨੀ ਹੈ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਬੀੜ ਬੱਧਨੀ, ਜ਼ਿਲ੍ਹਾ ਮੋਗਾ ਵਾ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਸ਼ੁਕਰੀਆ, ਜਿਉਂਦੇ ਰਹੋ।